ਇੱਕ ਚਿੜਾ ਤੇ ਚਿੜੀ ਟਾਹਲੀ 'ਤੇ ਬੈਠੇ ਸੀ। ਆਦਮੀ ਨੂੰ ਆਉਂਦਿਆਂ ਦੇਖ ਅਚਾਨਕ ਚਿੜੀ ਨੇ ਚਿੜੇ ਤੋਂ ਪੁੱਛਿਆ, "ਕਿਉਂ ਨਾ ਆਪਾਂ ਉੱਡ ਚੱਲੀਏ? ਨਹੀਂ ਤਾਂ ਇਹ ਜੋ ਆਦਮੀ ਆ, ਇਹ ਆਪਾਂ ਨੂੰ ਮਾਰ ਦੇਵੇਗਾ।" ਜੋ ਚਿੜਾ ਹੁੰਦਾ ਆ, ਉਹ ਚਿੜੀ ਨੂੰ ਕਹਿੰਦਾ ਆ, "ਭੋਲੀਏ, ਤੂੰ ਉਸਦਾ ਪਹਿਰਾਵਾ ਤਾਂ ਦੇਖ, ਉਸਨੇ ਇੱਕ ਪਗੜੀ ਬੰਨ੍ਹੀ ਹੋਈ ਆ, ਉਸਦੀ ਜੋ ਅੱਖਾਂ ਦੇ ਵਿੱਚ ਸ਼ਰਾਫਤ ਦੀ ਝਲਕ ਨਜ਼ਰ ਆ ਰਹੀ ਆ, ਉਹ ਆਪਾਂ ਨੂੰ ਕਿਉਂ ਮਾਰੇਗਾ? ਉਸਨੇ ਆਪਾਂ ਨੂੰ ਮਾਰ ਕੇ ਕੀ ਲੈਣਾ?" ਤਾਂ ਜੋ ਚਿੜੀ ਹੁੰਦੀ ਆ, ਉਹ ਉਸਦੀ ਗੱਲ ਮੰਨ ਕੇ ਉੱਥੇ ਹੀ ਠਹਿਰ ਜਾਂਦੀ ਆ। ਤਾਂ ਜਿਵੇਂ ਹੀ ਉਹ ਆਦਮੀ ਨੇੜੇ ਆਉਂਦਾ ਆ, ਜੋ ਉਹ ਆਦਮੀ ਹੁੰਦਾ ਆ, ਉਹ ਚਿੜੇ ਦੇ ਅੱਖ ਦੇ ਵਿੱਚ ਗੁਲੇਲ ਦੇ ਨਾਲ ਨਿਸ਼ਾਨਾ ਮਾਰਦਾ ਅਤੇ ਜੋ ਚਿੜਾ ਹੁੰਦਾ ਆ, ਉਹ ਉੱਥੇ ਹੀ ਮਰ ਜਾਂਦਾ ਆ। ਤਾਂ ਜੋ ਚਿੜੀ ਹੁੰਦੀ ਆ, ਉਹ ਬਹੁਤ ਹੀ ਜ਼ਿਆਦਾ ਰੋਂਦੀ ਆ, ਕੁਰਲਾਉਂਦੀ ਆ ਅਤੇ ਉਸ ਤੋਂ ਬਾਅਦ ਉਹ ਫਰਿਆਦ ਲੈ ਬਾਦਸ਼ਾਹ ਕੋਲ ਚਲੀ ਜਾਂਦੀ ਆ। ਬਾਦਸ਼ਾਹ ਨੂੰ ਜਾ ਕੇ ਆਪਣੀ ਜੋ ਸਾਰੀ ਗੱਲ ਉਹ ਦੱਸਦੀ ਆ। ਜੋ ਬਾਦਸ਼ਾਹ ਹੁੰਦੇ ਨੇ, ਉਹ ਫਿਰ ਉੱਥੇ ਸ਼ਿਕਾਰੀ ਨੂੰ ਬੁਲਾਉਂਦੇ ਨੇ ਅਤੇ ਜੋ ਸ਼ਿਕਾਰੀ ਹੁੰਦਾ ਆ, ਉਹ ਆਪਣਾ ਗੁਨਾਹ ਹੁੰਦਾ ਆ ਕਬੂਲ ਕਰ ਲੈਂਦਾ ਆ। ਤਾਂ ਜੋ ਚਿੜੀ ਹੁੰਦੀ ਹੈ, ਉਸਨੂੰ ਜੋ ਉੱਥੇ ਦਾ ਬਾਦਸ਼ਾਹ ਹੁੰਦਾ ਹੈ, ਉਹ ਸਾਰਾ ਅਧਿਕਾਰ ਦੇ ਦਿੰਦਾ ਕਿ ਤੂੰ ਫੈਸਲਾ ਕਰ ਕਿ ਜੋ ਇਹ ਸ਼ਿਕਾਰੀ ਹੈ, ਇਸਨੂੰ ਕੀ ਸਜ਼ਾ ਦੇਣੀ ਆ। ਤਾਂ ਜੋ ਉਹ ਚਿੜੀ ਹੁੰਦੀ ਆ, ਉਹ ਕਹਿੰਦੀ ਆ ਕਿ ਮੈਂ ਇਸਨੂੰ ਇਹੀ ਸਜ਼ਾ ਦੇਵਾਂਗੀ ਕਿ ਇਸ ਨੂੰ ਇਹ ਦੰਡ ਲਗਾਇਆ ਜਾਵੇ ਕਿ ਜੋ ਸ਼ਿਕਾਰੀ ਹੈ ਨਾ, ਉਹ ਸ਼ਿਕਾਰੀਆਂ ਵਾਲਾ ਹੀ ਪਹਿਰਾਵਾ ਪਹਿਨੇ, ਉਸਦਾ ਜੋ ਲਿਬਾਸ ਹੈ ਉਹ ਸ਼ਿਕਾਰੀਆਂ ਵਰਗਾ ਹੀ ਹੋਵੇ ਅਤੇ ਉਸਦਾ ਸ਼ਰਾਫਤ ਵਰਗਾ ਪਹਿਰਾਵਾ ਨਾ ਹੋਵੇ, ਸ਼ਰਾਫਤ ਵਰਗਾ ਉਸਦਾ ਲਿਬਾਸ ਨਾ ਹੋਵੇ, ਉਸਦਾ ਜੋ ਲਿਬਾਸ ਆ ਉਹ ਹਮੇਸ਼ਾ ਸ਼ਿਕਾਰੀਆਂ ਵਰਗਾ ਹੀ ਰਹੇ। ਤਾਂ ਇਹ ਜੋ ਦੰਡ ਹੈ, ਉਹ ਚਿੜੀ ਉਸ ਸ਼ਿਕਾਰੀ ਨੂੰ ਦੇ ਦਿੰਦੀ ਆ।